ਹੈਲੋ ਜੀ, welcome back to my channel Prabhjot ਛੱਬੀ mehra। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ embroidery neck ਆ ਜਿਹੜਾ ਉਹ ਕਿਸ ਤਰ੍ਹਾਂ ਬਣਾਇਆ ਜਾਂਦਾ ਵਾ, ਜਿਹੜਾ ਕਮੀਜ਼ ਦੇ ਉੱਪਰ ਹੈ ਨਾ। ਕਮੀਜ਼ ਮੈਂ ਕਟਿੰਗ ਕਰ ਲਿਆ ਸੀ ਤੇ ਉਹਦੇ ਉੱਪਰ ਇਹ ਵਾਲਾ ਬੁਕਰਮ ਦਾ ਵਾਲਾ ਗਲਾ ਨਹੀਂ ਲਗਾਉਣਾ ਆਪਾਂ, ਇਹਦੇ ਉੱਪਰ ਲਗਾਵਾਂਗੇ ਪੇਪਰ ਪੇਸਟਿੰਗ। ਪੇਪਰ ਪੇਸਟਿੰਗ ਨੂੰ ਮੈਂ ਜਿਹੜਾ ਫੈਬਰਿਕ ਦੇ ਨਾਲ ਇਹ ਨਾ ਪ੍ਰੈਸ ਨਾਲ ਚਿਪਕਾ ਲਿਆ ਸੀਗਾ ਇੱਦਾਂ, ਤੇ ਇਹ ਤੁਹਾਨੂੰ ਜਿਹੜਾ ਇਸ ਤਰ੍ਹਾਂ ਪ੍ਰੈਸ ਕਰਕੇ ਤੇ ਜਿਹੜਾ ਇਹ ਲਗਾ ਲਿਆ ਸੀ ਮੈਂ ਇਹਦੇ ਉੱਪਰ, ਹੈ ਨਾ। ਫਿਰ ਇਹਦੇ ਨਾਲ ਆਪਾਂ ਗਲਾ ਬਣਾਉਣਾ ਹੈ। ਤੇ ਇਹ ਜਿਹੜੇ ਹੈਗੇ ਆ ਪੇਸਟਿੰਗ ਜਿਹੜੇ ਹੈਗੇ ਤੁਹਾਨੂੰ ਪੇਪਰ ਪੇਸਟਿੰਗ, ਇਹ ਜਿੱਥੋਂ ਤੁਸੀਂ ਸਿਲਾਈ ਦਾ ਸਮਾਨ ਲੈਂਦੇ ਹੋ ਉਹ ਤੋਂ ਪੇਪਰ ਪੇਸਟਿੰਗ ਕਹਿ ਕੇ ਤੁਹਾਨੂੰ ਮਿਲ ਜਾਏਗੀ। ਤੇ ਇਹਦੇ ਨਾਲ ਆਪਾਂ ਬਣਾਵਾਂਗੇ ਗਲਾ, ਤੇ ਬਹੁਤ ਹੀ ਫਿਨਿਸ਼ਿੰਗ ਨਾਲ ਬਣਦਾ ਹੈ। ਤੇ ਗਲੇ ਦੇ ਇਸ ਤਰ੍ਹਾਂ ਕਢਾਈ ਦੇ ਨਾਲ ਨਾਲ ਸਿਲਾਈ ਲਗਾਉਣੀ ਆ ਆਪਾਂ, ਇਹ ਇਹ ਪੇਪਰ ਦੇ ਨਾਲ ਰੱਖ ਕੇ ਨਾ ਨੀਚੇ ਇਹਨੂੰ, ਤੇ ਇਹਦੇ ਨਾਲ ਨਾਲ ਸਿਲਾਈ ਲਗਾਉਣੀ ਆ ਆਪਾਂ। ਤੇ ਇਹ ਮੈਂ ਤੁਹਾਨੂੰ ਦਿਖਾਣੀ, ਇਹ ਇਸ ਤਰ੍ਹਾਂ ਦਾ ਹੁੰਦਾ ਆ ਜਿਹੜਾ ਪੇਪਰ ਹੁੰਦਾ। ਤੇ ਇਹ ਗਲੇ ਵਗੈਰਾ ਬਣਾਉਣ ਵਿੱਚ, ਡਿਜ਼ਾਇਨਿੰਗ ਕਰਨ ਵਿੱਚ ਜਿਹੜਾ ਯੂਜ਼ ਕੀਤਾ ਜਾਂਦਾ ਵਾ ਸਿਲਾਈ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਕਿ ਕਿਸ ਤਰ੍ਹਾਂ ਬਣਾਉਣਾ ਹੈ। ਲੋ ਜੀ, ਮੈਂ ਸਿਲਾਈ ਲਗਾ ਲਈ ਹੈ embroidery ਦੇ ਨਾਲ ਨਾਲ, ਤੇ ਹੁਣ ਮਾਰਜਨ ਰੱਖ ਕੇ ਥੋੜ੍ਹਾ ਥੋੜ੍ਹਾ ਵੀ ਜਿਹੜੇ ਤਰਪਾਈ ਕਰਨੀ ਆਪਾਂ, ਹੈ ਨਾ, ਫੋਲਡ ਕਰਨਾ। ਤੇ ਇਹ ਦੇਖੋ, ਇਸ ਤਰ੍ਹਾਂ ਲਗਾ ਲਿਆ ਇਹਨੂੰ। ਤੇ ਹੁਣ ਜਿਹੜਾ ਬਾਕੀ ਹੈਗਾ ਫਾਲਤੂ ਕੱਪੜਾ, ਉਹ ਸਾਰਾ ਆਪਾਂ ਕੱਟ ਕਰ ਦਾਂਗੇ ਇਸ ਤਰ੍ਹਾਂ ਰਾਊਂਡ ਦੇ ਵਿੱਚ। ਤੇ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਬਸ ਮਾਰਜਨ ਜੋਗਾ ਉਹ ਰੱਖ ਲਾਂਗੇ, ਤਰਪਾਈ ਜੋਗਾ। ਦੇਖੋ, ਮੈਂ ਕੱਟ ਕਰ ਲਿਆ, ਕੱਟ ਕੇ ਥੋੜ੍ਹੇ ਥੋੜ੍ਹੇ ਟੱਕ ਲਗਾ ਲਏ ਨੇ ਜਾਂ ਤਾਂ ਕਿ ਫੋਲਡ ਕਰਨ 'ਚ ਫਿਨਿਸ਼ਿੰਗ ਆਵੇ ਆਪਣੀ, ਹੈ ਨਾ। ਤੇ ਇਸ ਲਈ ਇਹਨੂੰ ਦੇਖੋ, ਇਹ ਇਸ ਤਰ੍ਹਾਂ ਮੈਂ ਕਟਿੰਗ ਕਰ ਲਿਆ ਇਹਨੂੰ, ਗਲੇ ਜਿਹੜੇ ਪੇਪਰ ਪੇਸਟਿੰਗ ਆ ਉਹਨੂੰ ਇਸ ਤਰ੍ਹਾਂ ਕਟਿੰਗ ਕਰ ਲਿਆ। ਤੇ ਹੁਣ ਤੁਹਾਨੂੰ ਅੱਗੇ ਦੱਸਦੇ ਆ, ਇਹਨੂੰ ਅੰਦਰ ਨੂੰ ਫੋਲਡ ਕਰ ਲਾਂਗੇ ਆਪਾਂ, ਇਹਦੀ ਬੈਕ ਸਾਈਡ ਇਸ ਤਰ੍ਹਾਂ ਫੋਲਡ ਕਰ ਲਾਂਗੇ ਤੇ ਹਲਕੀ ਹਲਕੀ ਜਿਹੀ ਪਾਈਪਿੰਗ ਰੱਖ ਲਾਂਗੇ ਆਪਾਂ, ਸੋਹਣੀ ਲੱਗਦੀ ਮੈਚਿੰਗ ਕਰਦੀ। ਤੇ ਇਹਨੂੰ ਸਿਲਾਈ ਲਗਾ ਲਾਂਗੇ ਸਾਰੇ ਨੂੰ ਆਪਾਂ ਉੱਪਰ। ਦੇਖੋ, ਮੈਂ ਫੋਲਡ ਵਾਲੇ ਹਿੱਸੇ 'ਚ ਜਿੱਥੇ ਤਰਪਾਈ ਕਰਨੀ ਹੈ ਆਪਾਂ ਉਹਨੂੰ ਫੋਲਡ ਕਰ ਲਿਆ। ਫੋਲਡ ਕਰਕੇ ਹੁਣ ਇਹਨੂੰ ਆਪਾਂ ਅੰਦਰ ਫੋਲਡ ਕਰਕੇ ਤੇ ਸਿਲਾਈ ਲਗਾ ਲਾਂਗੇ ਤੇ ਫਿਰ ਬਾਅਦ ਵਿੱਚ ਉਸ ਨੂੰ ਤਰਪਾਈ ਕਰ ਲਾਂਗੇ। ਦੇਖੋ ਕਿੰਨਾ ਵਧੀਆ ਫਿਨਿਸ਼ਿੰਗ ਨਾਲ ਆ ਗਿਆ ਇਹ embroidery ਦੇ ਨਾਲ ਨਾਲ, ਤੇ ਨਾਲੇ ਹਲਕੀ ਹਲਕੀ ਜਿਹੀ ਪਾਈਪਿੰਗ ਬਹੁਤ ਸੋਹਣੀ ਲੱਗਦੀ ਹੈ ਲੱਗੀ ਹੋਈ। ਤੇ ਇਸ ਤਰ੍ਹਾਂ ਇਹਨੂੰ ਮੈਂ ਰੈਡੀ ਕਰ ਲਿਆ। ਤੇ ਹੁਣ ਬਣਾਵਾਂਗੇ ਆਪਾਂ ਲਟਕਣ। ਲਟਕਣ ਲਈ ਮੈਂ ਜਿਹੜਾ ਘੇਰੇ ਦੇ ਉੱਪਰ ਲੱਗੀ ਹੁੰਦੀ ਦਿੱਤਾ ਹੁੰਦਾ ਨਾ, ਪੱਟੀ ਦਿੱਤੀ ਹੁੰਦੀ ਆ, ਉਹਦੇ ਵਿੱਚੋਂ ਹੀ ਦੋ ਟੁਕੜੇ ਮੈਂ ਕੱਟ ਕਰ ਲਏ ਸੀਗੇ ਚੌਰਸ ਇਸ ਤਰ੍ਹਾਂ। ਤੇ ਚੌਰਸ ਟੁਕੜੇ ਕੱਟ ਕਰਕੇ ਤੇ ਫਿਰ ਉਹ ਡੋਰੀ ਬਣਾ ਲਈ ਸੀ ਮੈਂ ਪਹਿਲਾਂ।
ਤੇ ਗ੍ਰੀਨ ਕਲਰ ਦੀ ਲੰਬੀ ਡੋਰੀ ਬਣਾ ਕੇ ਤੇ ਉਹਨੂੰ ਸਿੱਧਾ ਕਰ ਲਿਆ। ਸਿੱਧਾ ਕਰਕੇ ਤੇ ਫਿਰ ਇਹ ਜਿਹੜੀ ਇਸ ਤਰ੍ਹਾਂ ਇਹਨੂੰ ਵਿੱਚ ਰੱਖ ਕੇ ਦੋਨੋਂ ਸਾਈਡ ਤੇ ਸਿਲਾਈ ਲਗਾ ਲਈ ਆਪਾਂ। ਤੇ ਜਿਹੜੇ ਵਿੱਚ ਹਿੱਸਾ ਫੋਲਡ ਵਾਲਾ ਹਿੱਸਾ ਦੂਸਰੀ ਸਾਈਡ ਹੋ ਗਿਆ, ਓਪਨ ਵਾਲੇ ਹਿੱਸੇ ਦੇ ਵਿੱਚ ਆਪਾਂ ਡੋਰੀ ਪਾ ਕੇ ਤੇ ਉੱਥੇ ਮਸ਼ੀਨ ਨਾਲ ਪੱਕਾ ਕਰਕੇ ਤੇ ਇਹਨੂੰ ਆਪਾਂ ਵਾਪਸ ਸਿੱਧਾ ਕਰਾਂਗੇ ਜਦੋਂ, ਤੇ ਆਪਣਾ ਜਿਹੜਾ ਲਟਕਣ ਹੈ ਉਹ ਤਿਆਰ ਹੋ ਜਾਊਗਾ। ਤੇ ਦੇਖੋ, ਇਹਨੂੰ ਇਸ ਤਰ੍ਹਾਂ ਆਪਾਂ ਸਿੱਧਾ ਕਰ ਲੈਣਾ ਆ। ਇਹ ਵਾਲਾ ਹਿੱਸਾ ਜਿਹੜਾ ਅੰਦਰ ਚੱਲ ਜਾਊਗਾ ਤੇ ਜਿਹੜਾ ਅੰਦਰ ਵਾਲਾ ਹਿੱਸਾ ਬਾਹਰ ਆ ਜਾਊਗਾ। ਤੇ ਹੁਣ ਇਹਨੂੰ ਆਪਾਂ ਸਿੱਧਾ ਕਰਕੇ ਤੁਹਾਨੂੰ ਦਿਖਾਉਂਦੇ ਆ। ਤੇ ਇਸ ਤਰ੍ਹਾਂ ਦੇਖੋ, ਜਿਹੜੀ ਡੋਰੀ ਆ ਉਹ ਬਾਹਰਲੀ ਸਾਈਡ ਰਹਿ ਗਈ ਤੇ ਹੁਣ ਦੂਸਰਾ ਜਿਹੜਾ ਸੀਗਾ ਹਿੱਸਾ ਹੈ ਨਾ, ਉਹ ਅੰਦਰ ਚਲਾ ਗਿਆ। ਤੇ ਹੁਣ ਇਹਦੇ ਵੀ ਆਪਾਂ ਸਾਰੇ ਪਾਸੇ ਸਿਲਾਈ ਲਗਾ ਕੇ ਇਹਨੂੰ ਫਿਨਿਸ਼ਿੰਗ ਨਾਲ ਚੰਗੀ ਤਰ੍ਹਾਂ, ਤੇ ਫਿਰ ਆਪਣਾ ਜਿਹੜਾ ਲਟਕਣ ਹੈਗਾ ਉਹ ਤਿਆਰ ਹੋ ਜੂਗਾ। ਇਸ ਤਰ੍ਹਾਂ ਲਟਕਣ ਬਣ ਜਾਂਦੇ ਨੇਗੇ। ਨਾਲੇ ਆਪਾਂ ਨੂੰ ਹੋਰ ਕੋਈ ਉਹ ਹੀ ਨਹੀਂ ਕਰਨਾ ਪਿਆ, ਲੈਸ ਦਾ ਟੁਕੜਾ ਹੀ ਸੀਗਾ। ਲੈਸ ਦੇ ਟੁਕੜੇ ਵਿੱਚੋਂ ਹੀ ਆਪਣੇ ਜਿਹੜੇ ਲਟਕਣ ਨੇ ਉਹ ਰੈਡੀ ਹੋ ਜਾਣੇ ਨੇਗੇ। ਤੇ ਦੇਖੋ, ਇਹ ਇਸ ਤਰ੍ਹਾਂ ਬਣ ਜਾਏਗਾ। ਉਸ ਤੋਂ ਬਾਅਦ ਇਹਦੇ 'ਤੇ ਆਪਾਂ ਸਿਲਾਈ ਲਗਾ ਦਾਂਗੇ। ਤੇ ਹੁਣ ਆਪਣਾ ਜਿਹੜਾ ਸ਼ਰਟ ਹੈਗੀ ਉਹ ਰੈਡੀ ਹੋ ਗਈ ਹੈ ਆਪਣੀ। ਤੇ ਦੇਖੋ, ਲਟਕਣ ਲੱਗੇ ਹੋਏ ਸੋਹਣੇ ਲੱਗਦੇ ਨੇਗੇ, ਬੈਕ ਸਾਈਡ ਤੇ ਲੱਗੇ ਨੇ ਤੇ ਮੈਂ ਤੁਹਾਨੂੰ ਫਰੰਟ ਵੱਲ 'ਚ ਦਿਖਾ ਰਹੀ ਹਾਂ। ਤੇ ਦੇਖੋ, ਆਪਣੀ ਜਿਹੜੀ ਸ਼ਰਟ ਆ ਉਹ ਰੈਡੀ ਹੈ। ਬਾਹਾਂ 'ਚ ਵੀ ਮੈਂ ਬਾਹਾਂ ਦਾ ਕੱਪੜਾ ਇਸ ਤਰ੍ਹਾਂ ਹੀ ਜਿਹੜਾ ਹੈਗਾ ਸੀ ਸਲਵਾਰ ਦਾ ਕੱਪੜਾ ਨਾਲ ਮੈਚ ਕਰਕੇ ਤੇ ਉਹ ਬਾਹਾਂ ਆਪਣੇ ਡਿਜ਼ਾਈਨਰ ਬਾਹਾਂ ਬਣ ਗਈਆਂ। ਤੇ ਸਿੰਪਲ ਹੀ ਬਸ ਵਿਚਾਲੇ ਪੱਟੀ ਰੱਖ ਕੇ ਤੇ ਉਹ ਬਣ ਗਿਆ। ਦੇਖੋ, ਹੁਣ ਸ਼ਰਟ ਆਪਣੀ ਤਿਆਰ ਹੈ। ਤੁਸੀਂ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।